ਤੇ ਕੱਲ੍ਹ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਇੱਕ ਵੀਡੀਓ ਜਾਰੀ ਕੀਤੀ ਗਈ, ਜਿਨ੍ਹਾਂ ਵਿੱਚ ਉਹ ਇਹ ਗੱਲ ਆਖ ਰਹੇ ਆ ਕਿ ਮੇਰੇ ਬੱਚੇ ਦੇ ਜਨਮ ਨੂੰ ਲੈ ਕੇ ਜਿਹੜੇ ਸੀਐਮ ਸਾਹਿਬ ਨੂੰ ਉਹਨਾਂ ਨੇ ਸੰਬੋਧਨ ਕੀਤਾ, ਮੁੱਖ ਮੰਤਰੀ ਸਾਹਿਬ ਨੂੰ, ਕਿ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਵਾ ਪ੍ਰਸ਼ਾਸਨ। ਉਹਨਾਂ ਨੇ ਲੋਕਾਂ ਸਾਹਮਣੇ, ਮੈਨੂੰ ਪਤਾ ਨਹੀਂ ਕੀ ਕਾਰਨ ਰਿਹਾ ਹੋਣਾ ਬਾਪੂ ਬਲਕੌਰ ਸਿੰਘ ਦਾ, ਵੀ ਉਹਨਾਂ ਨੇ ਲੋਕਾਂ ਦੇ ਵਿੱਚ ਸੱਚ ਨਹੀਂ ਦੱਸਿਆ ਕਿ ਅਸਲ ਕਾਰਨ ਕੀ ਆ ਇਹ ਗੱਲ ਦਾ।
ਸਖਤ ਸ਼ਬਦਾਂ 'ਚ ਇਹ ਗੱਲ ਕਹਿਣਾ ਕਿਉਂਕਿ ਮੈਂ ਦੁਖੀ ਬਹੁਤ ਹਾਂ ਅੱਜ, ਕਿਉਂਕਿ ਤੁਹਾਡੀ ਇੱਕ ਆਦਤ ਹੈ, ਤੁਸੀਂ ਹਰ ਇੱਕ ਗੱਲ ਤੋਂ ਯੂ ਟਰਨ ਲੈਂਦੇ ਹੋ। ਫਿਰ ਬਾਅਦ ਦੇ ਵਿੱਚ ਤੁਹਾਡੇ ਜਿਹੜੇ ਸਲਾਹਕਾਰ ਨੇ, ਤੁਹਾਡੇ ਜਿਹੜੇ ਪਾਛੂ ਨੇ, ਉਹ ਤੁਹਾਨੂੰ ਇਹੋ ਜਿਹੀ ਸਲਾਹ ਦਿੰਦੇ ਨੇ ਤੇ ਫਿਰ ਉਸ ਫੈਸਲੇ ਤੇ ਰੁਕਿਆ ਨਹੀਂ ਜਾਂਦਾ। ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ, ਸਮਾਰ ਕੇ ਪਾਇਓ, ਠੀਕ ਹੈ? ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ, ਮੈਂ ਜਾਨ ਦੇ ਸਕਦਾ।
ਜਿਹੜੇ ਲੋਕ ਤੁਹਾਡੇ ਪੁੱਤ ਨੂੰ ਖਾ ਗਏ, ਜਿਹੜੀਆਂ ਗਿਲਜਾਂ ਤੁਹਾਡੇ ਪੁੱਤ ਦੀ ਲਾਸ਼ ਤੇ ਉਸ ਵੇਲੇ ਕਾਂਗਰਸ ਦਾ ਝੰਡਾ ਪਾਉਣ ਲੱਗੇ ਸੀਗੇ, ਜਿਹੜੇ ਲੋਕ ਸਿਰਫ ਆਪਦੀ ਨਿੱਜੀ ਰਾਜਨੀਤੀ ਜ਼ਮੀਨ ਬਚਾਉਣ ਦੇ ਲਈ ਤੁਹਾਡੇ ਪੁੱਤ ਦੀ ਲਾਸ਼ ਦਾ ਇਸਤੇਮਾਲ ਕਰ ਰਹੇ ਸੀਗੇ, ਜਿਨ੍ਹਾਂ ਨੇ ਲੋਕਾਂ ਦੇ ਪੁੱਤਾਂ ਨੂੰ ਖੇਹ ਖਰਾਬ ਕੀਤਾ ਵਾ, ਜਿਹੜੇ ਵੱਡੇ ਘਪਲੇ ਕਰਕੇ ਪੰਜਾਬ ਦੇ ਲੋਕਾਂ ਨੂੰ ਪਿੱਠ ਦਿੰਦੇ ਆਏ ਆ, ਅਸੀਂ ਉਹਨਾਂ
ਬਿਲਕੁਲ ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ। ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ। ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ। ਕੇਂਦਰ ਸਰਕਾਰ ਦੀ ਚਿੱਠੀ ਆ, ਕੇਂਦਰ ਸਰਕਾਰ ਨੂੰ ਘਟੀਆ ਸੋਚ ਆ ਉਹਨਾਂ ਦੀ। ਸਾਡੇ ਵੱਲੋਂ ਜੀ, ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਰੈਸਟ ਅਸ਼ੋਰ ਜੀ।
ਲੋਕਲ ਪ੍ਰਸ਼ਾਸਨ ਮੰਗ ਰਿਹਾ ਜੀ, ਰਿਕਾਰਡ ਮੰਗ ਰਿਹਾ।
ਹਾਂਜੀ।
ਲੋਕਲ।
ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਘਰ ਨਵੇਂ ਬੱਚੇ ਨੇ ਜਨਮ ਲਿਆ। ਆਖਿਆ ਇਹ ਜਾ ਰਿਹਾ ਕਿ ਸਿੱਧੂ ਮੂਸੇਵਾਲਾ ਵੱਡੇ ਪੈਰੀਂ ਗਿਆ ਸੀ ਤੇ ਛੋਟੇ ਪੈਰੀਂ ਉਸ ਹਵੇਲੀ ਦੇ ਵਿੱਚ ਵਾਪਸ ਆ ਗਿਆ। ਸਭ ਤੋਂ ਪਹਿਲਾਂ ਤਾਂ ਅਸੀਂ ਸਿੱਧੂ ਮੂਸੇਵਾਲੇ ਦੀ ਘਰ ਵਾਪਸੀ ਦੇ ਉੱਤੇ ਉਸ ਨੂੰ ਜੀ ਆਇਆਂ ਆਖਦੇ ਹਾਂ, ਬਾਪੂ ਬਲਕੌਰ ਸਿੰਘ ਨੂੰ ਵਧਾਈ ਦਿੰਦੇ ਆ ਤੇ ਮਾਤਾ ਚਰਨ ਕੌਰ ਨੂੰ ਵਧਾਈ ਦਿੰਦੇ ਆ ਕਿ ਜਦੋਂ ਅਸੀਂ ਸਿੱਧੂ ਮੂਸੇਵਾਲਾ ਖੋਇਆ ਤਾਂ ਹਰ ਇੱਕ ਪੰਜਾਬ ਦੇ ਬੱਚੇ ਦੇ, ਬਜ਼ੁਰਗ ਦੇ, ਮਾਤਾ ਦੇ, ਹਰੇਕ ਦੇ ਜ਼ੁਬਾਨ ਤੇ ਇੱਕ ਗੱਲ ਸੀ ਕਿ ਸਿੱਧੂ ਮੂਸੇਵਾਲਾ ਵਾਪਸ ਆਉਣਾ ਚਾਹੀਦਾ ਵਾ। ਤੇ ਗੁਰਬਾਣੀ ਵੀ ਇਸ ਗੱਲ ਨੂੰ ਆਖਦੀ ਹੈ ਕਿ ਵਿਰਥੀ ਨਾ ਜਾਏ ਜਨ ਕੀ ਅਰਦਾਸ। ਪੰਜਾਬ ਭਰ ਦੇ ਲੋਕਾਂ ਨੇ, ਪੰਜਾਬ ਤੋਂ ਬਾਹਰ ਭਾਰਤ ਵਿੱਚ ਬੈਠੇ ਲੋਕਾਂ ਨੇ ਤੇ ਵਰਲਡ ਪੱਧਰ ਤੇ ਬੈਠੇ ਲੋਕਾਂ ਨੇ ਗੁਰੂ ਸਾਹਿਬ ਅੱਗੇ ਅਰਜ਼ੋਈਆਂ ਕੀਤੀਆਂ।
ਹਾੜੇ ਕੱਢੇ ਕਿ ਗੁਰੂ ਪਾਤਸ਼ਾਹ ਉਸ ਹਵੇਲੀ ਦੇ ਵਿੱਚ ਸਿੱਧੂ ਨੂੰ ਵਾਪਸ ਲਿਆ ਦੇ। ਕਾਸ਼ ਅਜਿਹਾ ਕਰਿਸ਼ਮਾ ਹੋਵੇ ਕਿ ਸਿੱਧੂ ਮੂਸੇਵਾਲਾ ਜੇ ਸਾਡੇ ਵਿੱਚੋਂ ਰੁਖਸਤ ਹੋਇਆ ਵਾ ਤਾਂ ਮਾਤਾ ਚਰਨ ਕੌਰ ਦੀ ਬੁੱਕਲ ਨੂੰ ਉਸ ਦੇ ਪੁੱਤ ਦਾ ਨਿੱਘ ਮਿਲ ਜਵੇ ਤੇ ਬਾਪੂ ਬਲਕੌਰ ਸਿੰਘ ਦਾ ਜਿਹੜਾ ਕਾਲਜਾ ਆਪਣੇ ਪੁੱਤ ਦੇ ਵਿਰਾਗ ਦੇ ਨਾਲ ਪਾਟ ਰਿਹਾ ਵਾ, ਉਸ ਨੂੰ ਥੋੜ੍ਹੀ ਬਹੁਤ ਸ਼ਾਂਤੀ ਮਿਲ ਜਵੇ, ਜਿਹੜਾ ਸਿੱਧੂ ਮੂਸੇਵਾਲਾ ਵਾ ਉਹ ਵਾਪਸ ਆ ਜਾਵੇ। ਅੱਜ ਸਾਇੰਸਦਾਨਾਂ ਦੀ ਇਸ ਲਾਮਿਸਾਲ ਕੋਸ਼ਿਸ਼ ਦੇ ਜ਼ਰੀਏ, IVF ਦੇ ਜ਼ਰੀਏ ਜਿਹੜਾ ਇਹ ਚੀਜ਼ ਸੰਭਵ ਹੋਈ ਆ, ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ, ਜਿਹਦਾ ਨਾਮ ਸ਼ੁਭਦੀਪ ਰੱਖਿਆ ਗਿਆ ਵਾ, ਉਹ ਹੋ ਚੁੱਕਿਆ ਵਾ। ਤੇ ਹੁਣ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ, ਸਾਡੇ ਦਿਲਾਂ ਦੇ ਵਿੱਚ ਬੜਾ ਆਦਰ ਤੇ ਬੜਾ ਸਤਿਕਾਰ ਆ ਉਹਨਾਂ ਦੇ ਲਈ, ਕਿਉਂਕਿ ਉਹਨਾਂ ਨੇ ਉਸ ਪੁੱਤ ਨੂੰ ਜਨਮ ਦਿੱਤਾ ਜਿਸ ਪੁੱਤ ਨੇ ਸਾਡੀਆਂ ਪੱਗਾਂ ਨੂੰ, ਸਾਡੀ ਬੋਲੀ ਨੂੰ, ਸਾਡੀ ਪਛਾਣ ਨੂੰ ਪੰਜਾਬ ਛੱਡੋ, ਭਾਰਤ ਛੱਡੋ, ਵਿਸ਼ਵ ਭਰ ਦੇ ਵਿੱਚ ਗੋਰੇ ਕਾਲਿਆਂ ਦੇ ਵਿੱਚ ਫੇਮਸ ਕਰਕੇ ਛੱਡਿਆ। ਤੇ ਕੱਲ੍ਹ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਇੱਕ ਵੀਡੀਓ ਜਾਰੀ ਕੀਤੀ ਗਈ, ਜਿਨ੍ਹਾਂ ਵਿੱਚ ਉਹ ਇਹ ਗੱਲ ਆਖ ਰਹੇ ਆ ਕਿ ਮੇਰੇ ਬੱਚੇ ਦੇ ਜਨਮ ਨੂੰ ਲੈ ਕੇ ਜਿਹੜੇ CM ਸਾਹਿਬ ਨੂੰ ਉਹਨਾਂ ਨੇ ਸੰਬੋਧਨ ਕੀਤਾ, ਮੁੱਖ ਮੰਤਰੀ ਸਾਹਿਬ ਨੂੰ, ਕਿ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਵਾ ਪ੍ਰਸ਼ਾਸਨ। ਉਹਨਾਂ ਨੇ ਲੋਕਾਂ ਸਾਹਮਣੇ, ਮੈਨੂੰ ਪਤਾ ਨਹੀਂ ਕੀ ਕਾਰਨ ਰਿਹਾ ਹੋਣਾ ਬਾਪੂ ਬਲਕੌਰ ਸਿੰਘ ਦਾ, ਵੀ ਉਹਨਾਂ ਨੇ ਲੋਕਾਂ ਦੇ ਵਿੱਚ ਸੱਚ ਨਹੀਂ ਦੱਸਿਆ ਕਿ ਅਸਲ ਕਾਰਨ ਕੀ ਆ ਇਹ ਗੱਲ ਦਾ। ਜਿਹੜਾ ਇਸ ਮਾਮਲੇ ਉੱਤੇ ਜੇਕਰ ਕੁਝ ਵੀ ਹੋ ਰਿਹਾ ਵਾ, ਕੀ ਉਹ ਲੋਕਲ ਪ੍ਰਸ਼ਾਸਨ ਕਰ ਰਿਹਾ ਵਾ, ਕਿਹਦੇ ਨਿਰਦੇਸ਼ਾਂ ਤੇ ਕਰ ਰਿਹਾ ਵਾ ਤੇ ਕਿਉਂ ਕਰ ਰਿਹਾ ਵਾ। ਸੋ ਉਹਦੇ ਉੱਤੇ 2-4 ਮਿੰਟਾਂ ਦਾ ਜਿਹੜਾ ਚਾਨਣਾ ਵਾ, ਉਹ ਮੈਂ ਜ਼ਰੂਰ ਪਾਉਣਾ ਚਾਹੁੰਦਾ ਵਾਂ। ਸਭ ਤੋਂ ਪਹਿਲਾਂ ਇਸ ਗੱਲ ਨੂੰ ਮੈਨੂੰ ਸਮਝ ਨਹੀਂ ਲੱਗਦੀ ਵੀ ਕਾਹਤੋਂ ਬਾਪੂ ਬਲਕੌਰ ਸਿੰਘ ਜੀ ਲੋਕਾਂ ਦੇ ਵਿੱਚ ਝੂਠ ਬੋਲ ਰਹੇ ਆ ਕਿ ਮੁੱਖ ਮੰਤਰੀ ਨੂੰ ਤੰਗ ਕਰ ਰਿਹਾ ਵਾ, ਜਦ ਕਿ ਮਿਨਿਸਟਰੀ ਆਫ ਹੈਲਥ ਤੇ ਜਿਹੜਾ ਸਾਡਾ ਸਿਹਤ ਮੰਤਰਾਲਾ ਵਾ ਭਾਰਤ ਸਰਕਾਰ ਦਾ, ਭਾਵ ਕੇਂਦਰ ਸਰਕਾਰ ਦਾ ਜਿਹੜਾ ਸਿਹਤ ਮੰਤਰਾਲਾ ਵਾ, ਉਸ ਸਿਹਤ ਮੰਤਰਾਲੇ ਦੇ ਵੱਲੋਂ ਇੱਕ ਚਿੱਠੀ ਕੱਢੀ ਗਈ ਆ ਪੰਜਾਬ ਦੇ ਜਿਹੜੇ ਡਾਇਰੈਕਟਰ ਨੇ, ਜਿਹੜੇ ਫੈਮਿਲੀ ਵੈਲਫੇਅਰ ਦੇ ਨੇ ਜਾਂ ਜਿਹੜੇ ਹੈਲਥ ਮਿਨਿਸਟਰੀ ਦੇ ਜਿਹੜੇ ਉਹ ਨੇ, ਉਹਨਾਂ ਤੋਂ ਜਵਾਬ ਮੰਗਿਆ ਗਿਆ ਵਾ ਕਿ ਜਿਹੜਾ ਮਾਤਾ ਚਰਨ ਕੌਰ ਦਾ IVF ਹੋਇਆ ਵਾ, ਇਹਦੀ ਰਿਪੋਰਟ ਡਿਪੋਜ਼ਿਟ ਕੀਤੀ ਜਾਵੇ। ਹੁਣ ਇਹਦਾ ਕਾਰਨ ਕੀ ਆ ਦੋਸਤੋ? ਕਾਰਨ ਮੈਂ ਤੁਹਾਨੂੰ ਦੱਸਦਾ। ਕਾਰਨ ਇਹ ਆ, ਇੱਕ ਭਾਰਤ ਸਰਕਾਰ ਦੇ ਵੱਲੋਂ 2021 ਦੇ ਕਰੀਬ, 2021-22 ਦੇ ਕਰੀਬ ਇੱਕ ਬਿੱਲ ਪਾਸ ਕੀਤਾ ਗਿਆ, ਆਰਟੀਫਿਸ਼ੀਅਲ ਰੀਪਰੋਡਕਟਿਵ ਟੈਕਨੋਲੋਜੀ ਐਕਟ। ਸੋ ਇਹ ਆਰਟ ਐਕਟ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹ ਲਾਗੂ ਕੀਤਾ ਗਿਆ ਸੀ IVF ਦੇ ਲਈ, ਵੀ ਜਿਹੜੇ ਜੋੜੇ IVF ਕਰਵਾਉਣਾ ਚਾਹੁੰਦੇ ਆ, ਜਿਹੜੇ ਇਸ ਭਾਰਤ ਦੇ ਵਿੱਚ 10 ਤੋਂ 15% ਜੋੜੇ ਬਾਂਝਪਨ ਦਾ ਸ਼ਿਕਾਰ ਨੇ, ਉਹਨਾਂ ਦੇ ਲਈ ਇਹ ਕਰਿਸ਼ਮਾ ਸਾਬਤ ਹੋਇਆ ਸੀ।
ਉਹਨਾਂ ਵਿੱਚ ਉਹਨਾਂ ਨੇ ਇਹ ਗੱਲ ਆਖੀ ਸੀ ਵੀ ਜਿਹੜੀ ਵੀ IVF ਦੇ ਦੌਰਾਨ ਆਪਣਾ ਬੱਚਾ ਲੈਣਾ ਚਾਹੁੰਦੇ ਆ, ਆਪਣਾ ਕੋਈ ਵੀ ਲੇਡੀਜ਼ ਜੇ ਗਰਭਵਤੀ ਹੋਣਾ ਚਾਹੁੰਦੀ ਆ, ਬੱਚਾ ਲੈਣਾ ਚਾਹੁੰਦੀ ਆ, ਤਾਂ ਉਸ ਦੀ ਉਮਰ ਵੱਧ ਤੋਂ ਵੱਧ 50 ਸਾਲ ਹੋਣੀ ਚਾਹੀਦੀ ਆ। 50 ਸਾਲ ਔਰਤ ਦੀ ਤੇ 55 ਸਾਲ ਮਰਦ ਦੀ ਔਰਤ। ਇਦੋਂ ਉੱਪਰ ਦੇ ਜਿਹੜੇ ਔਰਤਾਂ ਨੇ ਜਾਂ ਜਿਹੜੇ ਬੰਦੇ ਨੇ, ਇਹ ਬੱਚਾ ਨਹੀਂ ਲੈ ਸਕਦੇ, ਇਹ ਗਰਭਵਤੀ ਨਹੀਂ ਹੋ ਸਕਦੇ। ਪਹਿਲੀ ਗੱਲ। ਹੁਣ ਕਿਤੇ ਮੇਰੇ ਗਲ ਦੇ ਵਿੱਚ ਇਹ ਤਖਤੀ ਨਾ ਪਾ ਦਿੱਤੀ ਜਾਵੇ ਕਿ ਇਹ ਕਿਸੇ ਫਲਾਨੇ ਬੰਦੇ ਦਾ ਦਲਾਲ ਆ ਜਾਂ ਧਮਕਾਨੇ ਬੰਦੇ ਦਾ ਦਲਾਲ ਆ। ਅਸੀਂ ਸਰਕਾਰ ਦੇ ਅਜਿਹੇ ਲਾਅ ਦਾ ਵਿਰੋਧ ਕਰਦੇ ਹਾਂ ਕਿ ਮੈਨੂੰ ਲੱਗਦਾ ਵਾ ਕਿ ਸਰਕਾਰ ਨੂੰ ਇਹ ਬੇਲੋੜੀਆਂ ਜਿਹੜੀਆਂ ਸ਼ਰਤਾਂ ਨੇ, ਇਹ ਹਟਾ ਦੇਣੀਆਂ ਚਾਹੀਦੀਆਂ ਨੇ। ਜਿਹੜੀ ਦਾਤ ਦੇਣੀ ਆ, ਇਹ ਪ੍ਰਮਾਤਮਾ ਨੇ ਦਾਤ ਦੇਣੀ ਆ। ਹੁਣ ਜੇ ਤੁਹਾਨੂੰ ਇਹ ਲੱਗਦਾ ਵਾ ਕਿ ਸ਼ਾਇਦ ਔਰਤਾਂ ਦੀ ਜ਼ਿੰਦਗੀ ਨੂੰ ਖਤਰਾ ਹੋ ਸਕਦਾ ਵਾ ਜਾਂ ਕਿਸੇ ਤਰੀਕੇ ਦਾ ਹੋਰ ਖਤਰਾ ਹੋ ਸਕਦਾ, ਤਾਂ ਕਿੰਨੀਆਂ ਅਜਿਹੀਆਂ ਔਰਤਾਂ ਨੇ ਜਿਹੜੀਆਂ ਸਿਵਲ ਹਸਪਤਾਲਾਂ ਦੇ ਬਾਹਰ ਟੇਬਲ ਦੇ ਉੱਤੇ ਆਪਦੇ ਜਵਾਕਾਂ ਨੂੰ ਜਨਮ ਦੇ ਦਿੰਦੀਆਂ ਨੇ, ਪਰ ਉਹ ਤਾਂ ਫੇਰ ਉਹਨਾਂ ਨੇ ਬਾਹਰ ਤੋਂ ਆਪਣਾ IVF treatment ਸ਼ੁਰੂ ਕਰਵਾਇਆ ਤੇ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਤੋਂ ਜਿਹੜਾ ਉਹ ਆਪਣਾ ਬੱਚਾ ਉੱਥੋਂ ਲਿਆ ਵਾ। ਸੋ ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਕਿ ਬਾਪੂ ਬਲਕੌਰ ਸਿੰਘ ਇਹ ਪੂਰੀ ਜਾਣਕਾਰੀ ਲੋਕਾਂ ਤੋਂ ਲੁਕੋ ਕਿਉਂ ਰਹੇ ਆ। ਕੀ ਤੁਸੀਂ, ਮੈਂ ਬਾਪੂ ਜੀ ਤੁਹਾਨੂੰ ਇੱਕ ਬੇਨਤੀ ਕਰਦਾ, ਬਹੁਤ ਸਤਿਕਾਰਯੋਗ ਹੋ, ਮੈਂ ਤਾਂ ਬਾਰ-ਬਾਰ ਇਸ ਗੱਲ ਨੂੰ ਕਰ ਰਿਹਾ ਕਿ ਜਿੰਨਾ ਤੁਹਾਡਾ ਪੁੱਤ ਸਾਡੇ ਲਈ ਕਰ ਗਿਆ, ਇਸ ਮਿੱਟੀ ਦੇ ਲਈ ਕਰ ਗਿਆ, ਅਸੀਂ ਤਾਂ 0.01% ਵੀ ਨਹੀਂ ਕਰ ਸਕਦੇ ਸਾਰੀ ਉਮਰ। ਉਹ ਜਿੰਨਾ ਆਪਣੀ ਰਹਿੰਦੀ ਉਮਰ ਦੇ ਵਿੱਚ ਕਰ ਗਿਆ, ਅਸੀਂ ਸਾਡੇ ਵਰਗੇ ਕਰੋੜਾਂ ਨੌਜਵਾਨ ਚਾਹੇ ਬੁੱਢੇ ਠੇਰੇ ਹੋ ਜਾਈਏ, ਅਸੀਂ ਤਾਂ ਵੀ ਪੰਜਾਬ ਲਈ ਓਨਾ ਨਹੀਂ ਕਰ ਸਕਦੇ ਜੋ ਉਸਨੇ ਪੰਜਾਬ ਲਈ ਕੀਤਾ ਵਾ। ਜੋ ਕੋਈ ਜਿਹੜੀ ਰਿਪੋਰਟ ਵਾ, ਉਹ ਪੰਜਾਬ ਸਰਕਾਰ ਨੇ ਨਹੀਂ ਮੰਗੀ, ਭਗਵੰਤ ਮਾਨ ਸਰਕਾਰ ਨੇ ਨਹੀਂ ਮੰਗੀ। ਉਹ ਜਿਹੜੀ ਰਿਪੋਰਟ ਵਾ, ਉਹ ਕੇਂਦਰ ਸਰਕਾਰ ਦੀ ਜਿਹੜੀ ਹੈਲਥ ਮਿਨਿਸਟਰੀ ਆ, ਉਹਨੇ ਇਸ ਰਿਪੋਰਟ ਨੂੰ ਮੰਗਿਆ। ਇਹ ਕੁਝ ਸਵਾਲ ਪੁੱਛੇ ਆ ਤਾਂ ਮੈਨੂੰ ਇਹ ਲੱਗਦਾ ਵਾ ਵੀ ਇਹਦੇ ਜਿਹੜੇ ਠੋਸ ਜਵਾਬ ਨੇ, ਉਹ ਦੇ ਦੇਣੇ ਚਾਹੀਦੇ ਆ। ਦੂਸਰੀ ਗੱਲ, ਇੱਥੇ ਮੈਂ ਇੱਕ ਗੱਲ ਕੇਂਦਰ ਸਰਕਾਰ ਨੂੰ ਕਲੀਅਰ ਕਰਦਾ ਕਿ ਪੰਜਾਬ ਛੱਡੋ, ਭਾਰਤ ਛੱਡੋ, ਵਰਲਡ ਦਾ ਤਮਾਮ ਜਿਹੜੇ ਲੋਕ ਨੇ, ਜਿਹੜੇ ਸਿੱਧੂ ਮੂਸੇਵਾਲੇ ਦੀ ਕਲਮ ਨੂੰ ਪਿਆਰ ਕਰਦੇ ਸੀ, ਸਿੱਧੂ ਮੂਸੇਵਾਲੇ ਦੇ ਬੋਲਾਂ ਨੂੰ ਪਿਆਰ ਕਰਦੇ ਸੀ ਜਾਂ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਸੀਗੇ, ਉਹ ਮੂਸੇਵਾਲਾ ਪਰਿਵਾਰ ਦੇ ਨਾਲ ਹਿੱਕ ਡਾਹ ਕੇ ਖੜੇ ਆ। ਕੇਂਦਰ ਸਰਕਾਰ ਨੂੰ ਜਿਹੜੀਆਂ ਇਹ ਬੇਲੋੜੀਆਂ ਹਰਾਸਮੈਂਟਾਂ ਪਰਿਵਾਰ ਦੇ ਲਈ ਖੜੀਆਂ ਕੀਤੀਆਂ ਹੋਈਆਂ ਨੇ, ਚਾਹੇ ਉਹ ਵਿਚੋਲਾ ਪੰਜਾਬ ਸਰਕਾਰ ਨੂੰ ਬਣਾ ਰਹੇ ਆ, ਪਰ ਡਾਕਟਰ ਬਲਵੀਰ ਸਿੰਘ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਨੇ, ਉਹਨਾਂ ਨੇ ਅੱਜ ਮੀਡੀਆ ਦੇ ਰੂਬਰੂ ਹੁੰਦੇ ਇਹ ਗੱਲ ਆਖੀ ਆ ਕਿ ਸਾਡੇ ਵੱਲੋਂ ਕੋਈ ਵੀ ਤੰਗੀ ਪਰੇਸ਼ਾਨੀ ਹੈ ਜਿਹੜੀ ਉਸ ਮੂਸੇਵਾਲੇ ਦੇ ਪਰਿਵਾਰ ਨੂੰ ਨਹੀਂ ਕੀਤੀ ਜਾਊਗੀ, ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ। ਜੇ SSP ਸਾਹਿਬ ਉੱਥੇ ਨਿੱਜੀ ਹਸਪਤਾਲ ਦੇ ਵਿੱਚ ਪਹੁੰਚੇ ਆ, ਉਹ ਮੁਲਾਕਾਤਾਂ, ਉਹਦਾ ਮੁਲਾਕਾਤ ਦਾ ਸਿੱਟਾ ਕੀ ਕੀ ਰਿਹਾ, ਕਾਰਨ ਕੀ ਰਿਹਾ ਉਹ ਮੁਲਾਕਾਤ ਦਾ, ਇਹ ਤਾਂ ਜਾਂ ਤਾਂ SSP Nanak Singh ਦੱਸ ਸਕਦੇ ਆ ਜਾਂ ਪਿਤਾ ਬਲਕੌਰ ਸਿੰਘ ਦੱਸ ਸਕਦੇ ਆ। ਹੋ ਸਕਦਾ ਕਿ ਮਾਤਾ ਚਰਨ ਕੌਰ ਨੂੰ ਤਮਾਮ ਜਿਹੜੇ ਪੰਜਾਬ ਦੇ ਲੋਕ ਦੂਰੋਂ ਨੇੜੇ ਉਸ ਹਸਪਤਾਲ ਦੇ ਵਿੱਚ ਪਹੁੰਚਣ ਆ ਰਹੇ ਆ, ਹੋ ਸਕਦਾ ਕਿ ਉਹ ਸੁਰੱਖਿਆ ਕਰਕੇ ਜਿਹੜੇ ਨਾਨਕ ਸਿੰਘ ਨੇ ਪਿਤਾ ਬਲਕੌਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਹੋਵੇ। ਸੋ ਮੈਂ ਬਾਪੂ ਜੀ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਜਿਹੜੇ ਸਿਆਸਤਦਾਨਾਂ ਦੀ, ਮੈਂ ਨਹੀਂ ਕਹਿੰਦਾ ਵੀ ਤੁਸੀਂ ਕਿਸੇ ਦੀ ਚੱਕ ਚ ਆਉਂਦੇ ਹੋਵੋਗੇ ਜਾਂ ਤੁਹਾਨੂੰ ਕਿਸੇ ਨੂੰ ਕੋਈ ਤੁਹਾਨੂੰ ਉਂਗਲੀ ਤੇ ਨਚਾਉਂਦਾ ਹੋਊਗਾ, ਪਰ ਮੈਂ ਤੁਹਾਨੂੰ ਇਹ ਗੱਲ ਕਰਦਾ ਵੀ ਤੁਸੀਂ ਪੰਜਾਬ ਸਰਕਾਰ ਨੂੰ ਘੇਰੋ, ਤੁਹਾਡਾ ਪੂਰਨ ਹੱਕ ਬਣਦਾ। ਤੁਸੀਂ ਆਪਦਾ 6 ਫੁੱਟ ਦਾ ਮੁੰਡਾ, ਗੱਭਰੂ ਜਵਾਨ ਪੁੱਤ ਖੋਇਆ ਵਾ, ਤੁਹਾਡਾ ਪੂਰਨ ਹੱਕ ਬਣਦਾ ਕਿ ਤੁਸੀਂ ਪੰਜਾਬ ਸਰਕਾਰ ਨੂੰ ਸਵਾਲ ਕਰੋ। ਲੋੜ ਪੈਣ ਤੇ ਜੋ ਪੰਜਾਬ ਸਰਕਾਰ ਨੂੰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਸੀਐਮ ਸਾਹਿਬ ਦਾ ਵੀ ਹੱਕ ਬਣਦਾ ਕਿ ਉਹ ਤੁਹਾਡੀਆਂ ਗੱਲਾਂ ਦੇ ਜਵਾਬ ਦੇਣ। ਪਰ ਜਿਹੜੇ ਲੋਕ ਤੁਹਾਡੇ ਪੁੱਤ ਨੂੰ ਖਾ ਗਏ, ਜਿਹੜੀਆਂ ਗਿਲਜਾਂ ਤੁਹਾਡੇ ਪੁੱਤ ਦੀ ਲਾਸ਼ ਤੇ ਉਸ ਵੇਲੇ ਕਾਂਗਰਸ ਦਾ ਝੰਡਾ ਪਾਉਣ ਲੱਗੇ ਸੀਗੇ, ਜਿਹੜੇ ਲੋਕ ਸਿਰਫ ਆਪਦੀ ਨਿੱਜੀ ਰਾਜਨੀਤੀ ਜ਼ਮੀਨ ਬਚਾਉਣ ਦੇ ਲਈ ਤੁਹਾਡੇ ਪੁੱਤ ਦੀ ਲਾਸ਼ ਦਾ ਇਸਤੇਮਾਲ ਕਰ ਰਹੇ ਸੀਗੇ, ਜਿਨ੍ਹਾਂ ਨੇ ਲੋਕਾਂ ਦੇ ਪੁੱਤਾਂ ਨੂੰ ਖੇਹ ਖਰਾਬ ਕੀਤਾ ਵਾ, ਜਿਹੜੇ ਵੱਡੇ ਘਪਲੇ ਕਰਕੇ ਪੰਜਾਬ ਦੇ ਲੋਕਾਂ ਨੂੰ ਪਿੱਠ ਦਿੰਦੇ ਆਏ ਆ, ਸੋ ਉਹਨਾਂ ਪਿੱਛੇ ਨਾ ਲੱਗੋ। ਪੰਜਾਬ ਦੀ ਤਮਾਮ ਨੌਜਵਾਨੀ ਤੁਹਾਡੇ ਨਾਲ ਖੜੀ ਆ। ਪੰਜਾਬ ਦਾ ਕੱਲਾ ਕੱਲਾ ਬੱਚਾ, ਬਜ਼ੁਰਗ, ਨੌਜਵਾਨ, ਪੰਜਾਬ ਦੀ ਹਰ ਇੱਕ ਵਰਗ ਦੇ ਲੋਕ ਤੁਹਾਡੇ ਨਾਲ ਖੜੇ ਆ। ਸੋ ਤੁਸੀਂ ਘਬਰਾਉਣਾ ਨਹੀਂ ਹੈਗਾ ਕਿਸੇ ਗੱਲੋਂ, ਪਰ ਲੋਕਾਂ ਨੂੰ ਇਹ ਸੱਚ ਜ਼ਰੂਰ ਦੱਸ ਦਿੱਤਾ ਜਾਵੇ ਕਿ ਆਖਿਰਕਾਰ ਇਹ ਲੈਟਰ ਦਾ ਕਾਰਨ ਕੀ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।